ਅਦਾਕਾਰ ਧਰਮਿੰਦਰ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਉਹਨਾਂ ਨੂੰ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ ਹੈ। ਅੱਜ ਸਵੇਰੇ ਤਕਰੀਬਨ 7:30 ਵਜੇ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ ਅਤੇ ਐਂਬੂਲੈਂਸ ਦੇ ਜ਼ਰੀਏ ਉਹਨਾਂ ਦੀ ਰਹਾਇਸ਼ ਤੇ ਜਿਹੜਾ ਕੀ ਹੈ ਛੱਡਿਆ ਗਿਆ ਤੇ ਹੁਣ ਘਰ ਤੋਂ ਹੀ ਡਾਕਟਰਾਂ ਦੇ ਵੱਲੋਂ ਧਰਮਿੰਦਰ ਦਾ ਟ੍ਰੀਟਮੈਂਟ ਕੀਤਾ ਜਾਵੇਗਾ। ਸੋ ਵੱਡੀ ਖਬਰ ਕਿ ਕੱਲ ਜਿਹੜੀ ਕਿ ਧਰਮਿੰਦਰ ਦੇ ਨਾਲ ਜੁੜੀਆਂ ਕੁਝ ਨੈਗੇਟਿਵ ਖਬਰਾਂ ਲਗਾਤਾਰ ਚਰਚਾ ਦੇ ਵਿੱਚ ਰਹੀਆਂ, ਅਫਵਾਹਾਂ ਉੱਡੀਆਂ ਕਿ ਧਰਮਿੰਦਰ ਸਾਡੇ ਵਿਚਕਾਰ ਨਹੀਂ ਰਹੇ, ਜਿਸ ਤੋਂ ਬਾਅਦ ਧਰਮਿੰਦਰ ਦੀ ਬੇਟੀ ਈਸ਼ਾ ਦਿਓਲ ਦੇ ਵੱਲੋਂ ਆ ਕੇ ਜਿਹੜਾ ਕਿ ਇਸ ਮੁੱਦੇ ਦੇ ਉੱਪਰ ਆਪਣਾ ਜਿਹੜਾ ਕੀ ਹੈ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਤੇ ਕਿਹਾ ਗਿਆ ਕਿ ਉਹਨਾਂ ਦੇ ਪਾਪਾ ਰਿਕਵਰ ਕਰ ਰਹੇ ਨੇ, ਉਹ ਬਿਲਕੁਲ ਠੀਕ ਨੇ ਅਤੇ ਤੁਸੀਂ ਉਹਨਾਂ ਦੀ ਸਿਹਤਯਾਬੀ ਨੂੰ ਲੈ ਕੇ ਅਰਦਾਸ ਕਰੋ। ਤੇ ਅੱਜ ਡਾਕਟਰਾਂ ਦੇ ਵੱਲੋਂ ਧਰਮਿੰਦਰ ਨੂੰ ਡਿਸਚਾਰਜ ਕਰ ਦਿੱਤਾ ਗਿਆ। ਪਰਿਵਾਰ ਦੀ ਬੇਨਤੀ ਦੇ ਉੱਪਰ ਜਿਹੜਾ ਕੀ ਹੈ ਡਾਕਟਰਾਂ ਦੇ ਵੱਲੋਂ ਹੁਣ ਘਰ ਤੋਂ ਹੀ ਧਰਮਿੰਦਰ ਦਾ ਟ੍ਰੀਟਮੈਂਟ ਕੀਤੇ ਜਾਣ ਨੂੰ ਲੈ ਕੇ ਇਹ ਜਿਹੜੀ ਕੀ ਹੈ ਡਿਸਚਾਰਜ ਕੀਤਾ ਗਿਆ। ਸੋ ਜਾਣਕਾਰੀ ਮਿਲੀ ਹੈ ਕਿ 2 ਦਿਨ ਪਹਿਲਾਂ ਧਰਮਿੰਦਰ ਦੀ ਜਿਹੜੀ ਕੀ ਹੈ ਉਹ ਤਬੀਅਤ ਨਾਸਾਜ਼ ਹੁੰਦੀ ਹੈ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਹੋਣ ਦੇ ਚਲਦਿਆਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਹੀ-ਮੈਨ ਦੇ ਵਜੋਂ ਬੇਹੱਦ ਮਕਬੂਲ ਜਿਹੜੇ ਕਿ ਧਰਮਿੰਦਰ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਜੋ ਚਿੰਤਾਵਾਂ ਨੇ ਪ੍ਰਸ਼ੰਸਕਾਂ ਦੇ ਵਿੱਚ ਵਧੀਆਂ ਹੋਈਆਂ ਜ਼ਰੂਰ ਨਜ਼ਰ ਆਈਆਂ। ਤਮਾਮ ਮੀਡੀਆ ਦੀਆਂ ਜਿਹੜੀਆਂ ਕਿ ਕਹਿ ਸਕਦੇ ਹਾਂ ਕਿ ਕੈਮਰੇ ਦੀਆਂ ਲਾਈਟਾਂ ਧਰਮਿੰਦਰ ਦੀ ਉਸ ਹਸਪਤਾਲ ਦੇ ਬਾਹਰ ਲਗਾਤਾਰ ਲੱਗੀਆਂ ਹੋਈਆਂ ਸਨ ਕਿ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਆ ਰਹੀ ਹੈ, ਜਿਸ ਵਿਚਾਲੇ ਤਮਾਮ ਤਰ੍ਹਾਂ ਦੀਆਂ ਅਫਵਾਹਾਂ ਵੀ ਆਈਆਂ ਅਤੇ ਪਰਿਵਾਰ ਦੇ ਵੱਲੋਂ ਸਮੇਂ-ਸਮੇਂ ਤੇ ਅਜਿਹੀਆਂ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਇਸ ਦੌਰਾਨ ਹੁਣ ਜਿਹੜੀ ਕਿ ਇੱਕ ਰਾਹਤ ਦੀ ਖਬਰ ਹੈ ਕਿ ਧਰਮਿੰਦਰ ਦੀ ਜਿਹੜੀ ਕਿ ਸਿਹਤ ਹੈ ਹੌਲੀ-ਹੌਲੀ ਰਿਕਵਰ ਹੋ ਰਹੀ ਹੈ ਅਤੇ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਪਰਿਵਾਰ ਨੇ ਨਿਜਤਾ ਦੀ ਅਪੀਲ ਕੀਤੀ ਹੈ ਅਤੇ ਇੱਕ ਅਧਿਕਾਰਿਤ ਬਿਆਨ ਵੀ ਜਾਰੀ ਕੀਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਧਰਮਿੰਦਰ ਨੂੰ ਹੁਣ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ, ਉਹ ਘਰ ਦੇ ਵਿੱਚ ਆਰਾਮ ਕਰਨਗੇ। ਅਸੀਂ ਮੀਡੀਆ ਅਤੇ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਉਹ ਅਫਵਾਹਾਂ ਫੈਲਾਉਣ ਤੋਂ ਬਚਣ। ਇਸ ਸਮੇਂ ਉਹਨਾਂ ਦੀ ਅਤੇ ਉਹਨਾਂ ਦੇ ਪਰਿਵਾਰ ਦੀ ਨਿਜਤਾ ਦੀ ਜਿਹੜੀ ਕੀ ਆ ਉਹ ਸਤਿਕਾਰ ਦੀ ਲੋੜ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਧਰਮਿੰਦਰ ਜੀ ਦੀ ਚੰਗੀ ਸਿਹਤ ਅਤੇ ਲੰਮੀ ਉਮਰ ਦੀ ਪ੍ਰਾਰਥਨਾ ਕੀਤੀ ਹੈ। ਪਰਮਾਤਮਾ ਕਰਕੇ ਉਹ ਸਾਡੀਆਂ ਜਿਹੜੇ ਕਿ ਭਾਵਨਾਵਾਂ ਨੇ ਉਹਨਾਂ ਦਾ ਸਤਿਕਾਰ ਕਰਨ ਅਤੇ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨ। ਸੋ ਜਿਵੇਂ ਹੀ ਜਿਹੜੀ ਕਿ ਧਰਮਿੰਦਰ ਨੂੰ ਹਸਪਤਾਲ ਚੋਂ ਡਿਸਚਾਰਜ ਕੀਤੇ ਜਾਣ ਦੀ ਖਬਰ ਆਉਂਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ ਜਿਹੜਾ ਕੀ ਹੈ ਵੱਡਾ ਇਕੱਠ ਨਾ ਹੋਵੇ, ਜੂਹੂ ਸਥਿਤ ਧਰਮਿੰਦਰ ਦੇ ਘਰ ਦੇ ਬਾਹਰ ਉੱਥੇ ਸਖਤੀ ਵਧਾ ਦਿੱਤੀ ਗਈ ਹੈ। ਪੁਲਿਸ ਦਾ ਪਹਿਰਾ ਲਗਾ ਦਿੱਤਾ ਗਿਆ ਹੈ, ਇੱਥੋਂ ਤੱਕ ਕਿ ਘਰ ਦੀ ਜਿਹੜੀ ਗਲੀ ਜਾਂਦੀ ਹੈ ਉਹ ਵੀ ਬੰਦ ਕਰ ਦਿੱਤੀ ਗਈ ਹੈ। ਧਰਮਿੰਦਰ ਨੂੰ 10 ਨਵੰਬਰ ਨੂੰ ਸਿਹਤ ਵਿਗੜਨ ਤੋਂ ਬਾਅਦ ਮੁੰਬਈ ਦੇ ਬੀਚ ਕੈਂਡੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ। ਸਾਹ ਲੈਣ ਦੇ ਵਿੱਚ ਉਹਨਾਂ ਨੂੰ ਤਕਲੀਫ ਸੀ ਅਤੇ ਉਹਨਾਂ ਨੂੰ ਵੈਂਟੀਲੇਟਰ ਦੇ ਉੱਪਰ ਰੱਖਿਆ ਗਿਆ ਸੀ। ਸੋ ਤਕਰੀਬਨ 90 ਸਾਲ ਦੇ ਕਰੀਬ ਜਿਹੜੀ ਕਿ ਉਮਰ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਸਿਹਤ ਦੇ ਨਾਲ ਜੁੜੀਆਂ ਤਮਾਮ ਤਰ੍ਹਾਂ ਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਪਹਿਲਾਂ ਇਸ ਤੋਂ ਜ਼ਿਕਰ ਕਰੀਏ ਤਾਂ ਸਨੀ ਦਿਓਲ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਸੀ ਕਿ ਜਿਵੇਂ ਅਫਵਾਹਾਂ ਉੜੀਆਂ ਤਾਂ ਸਨੀ ਦਿਓਲ ਦੀ ਟੀਮ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਧਰਮਿੰਦਰ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ, ਕਿਰਪਾ ਕਰਕੇ ਉਹਨਾਂ ਦੀ ਚੰਗੀ ਸਿਹਤ ਅਤੇ ਲੰਮੀ ਉਮਰ ਦੀ ਪ੍ਰਾਰਥਨਾ ਕਰੋ ਅਤੇ ਝੂਠੀਆਂ ਖਬਰਾਂ ਤੋਂ ਗੁਰੇਜ਼ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਜਿਹੜੀ ਕਿ ਅਫਵਾਹਾਂ ਬੀਤੇ ਦਿਨ ਉੱਠੀਆਂ ਸਨ ਕਿ ਧਰਮਿੰਦਰ ਹੁਣ ਸਾਡੇ ਵਿਚਕਾਰ ਨਹੀਂ ਰਹੇ, ਤਾਂ ਇਸ ਦੇ ਨਾਲ ਜ਼ਾਹਰ ਜਿਹੀ ਗੱਲ ਹੈ ਕਿ ਪਰਿਵਾਰਿਕ ਮੈਂਬਰਾਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚੀ ਹੋਣੀ ਹੈ ਕਿ ਆਖਰਕਾਰ ਕਿਸ ਆਧਾਰ ਤੇ ਅਤੇ ਕਿਉਂ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਅਜਿਹੀਆਂ ਝੂਠੀਆਂ ਖਬਰਾਂ ਤੁਸੀਂ ਚਲਾ ਰਹੇ ਹੋ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ। ਹਾਲਾਂਕਿ ਹਮਦਰਦ ਟੀਵੀ ਦੇ ਵੱਲੋਂ ਜੋ ਐਕਸਕਲੂਸਿਵ ਜਾਣਕਾਰੀ ਸਾਂਝੀ ਕੀਤੀ ਗਈ ਸੀ ਧਰਮਿੰਦਰ ਦੀ ਪਤਨੀ ਹੇਮਾ ਮਾਲਿਨੀ ਦੇ ਟਵੀਟ ਦੇ ਆਧਾਰ ਤੇ, ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਬੇਸ਼ੱਕ ਵੈਂਟੀਲੇਟਰ, ਪਰ ਉਹ ਹੌਲੀ ਹੌਲੀ ਰਿਕਵਰ ਕਰ ਰਹੇ ਨੇ। ਪਰ ਕੁਝ ਹੀ ਸਮੇਂ ਦੇ ਬਾਅਦ ਕੁਝ ਜਿਹੜੇ ਕਿ ਵੱਖ ਵੱਖ ਮੀਡੀਆ ਦੇ ਵਿੱਚ ਇਹ ਖਬਰਾਂ ਆ ਜਾਂਦੀਆਂ ਕਿ ਧਰਮਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿਸ ਤੋਂ ਬਾਅਦ ਦਿੱਗਜ ਜਿਹੜੇ ਕਿ ਰਾਜਨੀਤਿਕ ਨੇਤਾ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਟਵੀਟ ਕਰ ਦਿੱਤਾ ਜਾਂਦਾ ਹੈ, ਧਰਮਿੰਦਰ ਦੀ ਮੌਤ ਨੂੰ ਲੈ ਕੇ ਹਮਦਰਦੀ ਪ੍ਰਗਟਾਈ ਜਾਂਦੀ। ਪਰ ਜਦੋਂ ਬਾਅਦ ਦੇ ਵਿੱਚ ਇਹ ਖਬਰਾਂ ਆਉਂਦੀਆਂ ਕਿ ਉਹ ਠੀਕ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹ ਰਿਕਵਰ ਕਰ ਰਹੇ ਨੇ, ਸਿਹਤ ਵਿੱਚ ਸੁਧਾਰ ਹੋ ਰਿਹਾ, ਤਾਂ ਬਾਅਦ ਦੇ ਵਿੱਚ ਇਹਨਾਂ ਨੇਤਾਵਾਂ ਦੇ ਵੱਲੋਂ ਵੀ ਟਵੀਟ ਡਿਲੀਟ ਕਰ ਦਿੱਤੇ ਗਏ। ਤੇ ਅੱਜ ਜਿਹੜੀ ਕਿ ਇੱਕ ਰਾਹਤ ਦੀ ਖਬਰ, ਸੁਖਦ ਖਬਰ ਕਹਿ ਸਕਦੇ ਹਾਂ ਧਰਮਿੰਦਰ ਦੇ ਚਾਹਣ ਵਾਲਿਆਂ ਲਈ, ਪ੍ਰਸ਼ੰਸਕਾਂ ਦੇ ਲਈ, ਕਿ ਉਹ ਹੁਣ ਰਿਕਵਰ ਕਰ ਰਹੇ ਨੇ, ਟ੍ਰੀਟਮੈਂਟ ਚੱਲੇਗਾ ਥੋੜਾ ਸਮਾਂ ਹੋਰ ਅਤੇ ਉਹਨਾਂ ਦਾ ਘਰ ਦੇ ਵਿੱਚ ਹੀ ਇਲਾਜ ਕੀਤਾ ਜਾਵੇਗਾ।